ਮੈਂ ਰਵਿੰਦਰ ਸਿੰਘ ਰੌਬਿਨ ਇਸ ਵੇਲੇ ਅੰਮ੍ਰਿਤਸਰ ਤੋਂ ਲਗਭਗ 40 ਕਿਲੋਮੀਟਰ ਦੂਰ ਟੂਵਰਡਸ ਲਾਹੌਰ, ਸਰਾਏ ਅਮਾਨਤ ਖਾਨ ਚ ਹਾਂ। ਇੱਕ ਬਹੁਤ ਮੈਗਨੀਫੀਸੈਂਟ, ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਹੈ। ਦਰਵਾਜ਼ੇ ਨੇ ਇਹਦੇ ਦੋ। ਸਰਾਂ ਦਾ ਬੇਸਿਕਲੀ ਪੰਜਾਬੀ ਜਾਂ ਹਿੰਦੀ ਜਾਂ ਉਰਦੂ ਵਿੱਚ ਇਹਦਾ ਅਰਥ ਹੈ ਠਹਿਰਨ ਦੀ ਜਗ੍ਹਾ, ਔਰ ਖਾਸ ਤੌਰ ਤੇ ਉਹਨਾਂ ਲੋਕਾਂ ਲਈ ਜਿਹੜੇ ਸਫ਼ਰ ਕਰ ਰਹੇ ਨੇ, ਕਾਰਵਾਂ ਨੇ, ਉਹ ਆ ਕੇ ਰੁਕਦੇ ਆ ਸਰਾਵਾਂ ਵਿੱਚ, ਕਿਸੇ ਟਾਈਮ 'ਚ ਰੁਕਦੇ ਹੁੰਦੇ ਸੀਗੇ। ਸੋ ਇੱਕ ਇਹ ਸਰਾਂ ਉਸ ਵੇਲੇ ਦੀ ਬਣੀ ਹੋਈ ਹੈ। ਕਿਹਾ ਜਾਂਦਾ ਹੈ ਕਿ ਇਹ ਇੱਕ ਸਾਈਡ ਤੇ ਇਹਦੇ ਦਿੱਲੀ ਦਰਵਾਜ਼ਾ ਹੈ ਔਰ ਇੱਕ ਸਾਈਡ ਤੇ ਲਾਹੌਰ ਦਰਵਾਜ਼ਾ ਹੈ। ਇਹਦੇ ਬਾਹਰ ਜਿਹੜੀ ਨੱਕਾਸ਼ੀ ਹੋਈ ਹੈ, ਉਹ ਕਲੇਮ ਕੀਤਾ ਜਾਂਦਾ ਹੈ ਕਿ ਤਾਜ ਮਹਿਲ ਤੇ ਜਿਸ ਤਰ੍ਹਾਂ ਦੀ ਕੋਈ ਨੱਕਾਸ਼ੀ ਹੈ, ਉਹਦੇ ਨਾਲ ਮਿਲਦੀ ਜੁਲਦੀ ਹੈ। ਅਰਬਿਕ ਵਰਡਸ ਦੇ ਨਾਲ ਇੱਥੇ ਕੁਝ ਲਿਖਿਆ ਹੋਇਆ ਹੈ। ਹਾਲਾਂਕਿ ਮੈਨੂੰ ਕੋਈ ਇਤਿਹਾਸ ਇੱਥੇ ਲਿਖਿਆ ਹੋਇਆ ਨਜ਼ਰ ਨਹੀਂ ਆ ਰਿਹਾ, ਲੇਕਿਨ ਜੋ ਸਥਾਨਕ ਲੋਕਾਂ ਨਾਲ ਮੈਂ ਗੱਲ ਕੀਤੀ ਹੈ, ਇਹ ਦੋ ਦਰਵਾਜ਼ੇ ਨੇ, ਦੋਨੋਂ ਦਰਵਾਜ਼ਿਆਂ ਦੇ ਅੰਦਰ ਲੋਕ ਰਹਿੰਦੇ ਨੇ। ਲਗਭਗ 20-25 ਦੇ ਕਰੀਬ ਫੈਮਿਲੀਜ਼ ਨੇ, ਘਰ ਨੇ ਜਿਹੜੇ ਅੰਦਰ ਰਹਿੰਦੇ ਨੇ। ਇਹਦੇ ਇਲਾਵਾ ਇੱਕ ਸਮੇਂ ਦੇ ਨਾਲ ਨਾਲ ਇੱਕ ਡਿਵੈਲਪ ਹੋ ਗਿਆ ਏਰੀਆ ਔਰ ਹੁਣ ਇੱਕ ਬਹੁਤ ਵੱਡਾ ਪਿੰਡ ਬਣ ਚੁੱਕਾ ਹੈ ਔਰ ਇਹਦਾ ਨਾਮ ਸਰਾਏ ਅਮਾਨਤ ਖਾਨ ਰੱਖਿਆ ਗਿਆ। ਨਾਮ ਤੋਂ ਹੀ ਲੱਗਦਾ ਕਿ ਮੁਗਲਾਂ ਦੇ ਟਾਈਮ ਦਾ ਜਗ੍ਹਾ ਬਣੀ ਹੋਈ ਹੈ ਔਰ ਜਿਸ ਤਰੀਕੇ ਛੋਟੀ ਇੱਟ ਦਾ ਕੰਮ ਹੋਇਆ, ਨੱਕਾਸ਼ੀ ਹੋਈ ਹੈ, ਇਹਦੇ ਚਾਰ ਗੁੰਬਦ ਵੀ ਨੇ ਅੰਦਰ, ਇਹਦੇ ਅੰਦਰ ਵੀ ਇੱਕ ਜੇਲ੍ਹ ਨੁਮਾ ਜਗ੍ਹਾ ਵੀ ਬਣੀ ਹੋਈ ਹੈ, ਸ਼ਾਇਦ ਉਸ ਨੂੰ ਵਰਤੋਂ ਚ ਲੈਂਦੇ ਹੋਣਗੇ ਜਾਂ ਮੁਗਲ ਵੇਲੇ ਜਾਂ ਅੰਗਰੇਜ਼ਾਂ ਦੇ ਟਾਈਮ ਤੇ। ਲੇਕਿਨ ਫਿਲਹਾਲ ਲੋਕ ਆਉਂਦੇ ਨੇ ਇਸ ਨੂੰ ਦੇਖਣ ਲਈ। ਇਹਦਾ ਕੋਈ ਜ਼ਿਕਰ ਇਤਿਹਾਸ ਦੇ ਕੁਝ ਪੰਨਿਆਂ ਵਿੱਚ ਜ਼ਰੂਰ ਹੋਇਆ ਹੈ। ਟੂਰਿਸਟ ਆਉਂਦੇ ਨੇ ਇੱਥੇ, ਹਾਲੀ ਵੀ ਆਉਂਦੇ, ਜਿਨ੍ਹਾਂ ਨੂੰ ਪਤਾ ਲੱਗ ਜਾਏ ਸਰਾਏ ਅਮਾਨਤ ਖਾਨ ਦੇ ਨਾਮ ਤੇ। ਤੁਸੀਂ ਇਹ ਨੱਕਾਸ਼ੀ ਦੇਖ ਸਕਦੇ ਹੋ ਇਹਦੇ ਆਸ-ਪਾਸ। ਹੁਣ ਉਹ ਫਰੈਸਕੋਜ਼, ਪੇਂਟਿੰਗਸ, ਉਹ ਸਭ ਕੁਝ ਖਤਮ ਹੋ ਚੁੱਕੀਆਂ ਟਾਈਮ ਦੇ ਨਾਲ ਨਾਲ, ਲੇਕਿਨ ਕੁਝ ਆਇਤਾਂ ਹੈ ਸ਼ਾਇਦ, ਔਰ ਬਹੁਤ ਸੋਹਣੇ ਫੁੱਲ ਬੂਟਿਆਂ ਨਾਲ ਵੀ ਇੱਥੇ ਨੱਕਾਸ਼ੀ ਕੀਤੀ ਗਈ ਹੈ। ਝਰੋਖੇ ਬਣਾਏ ਗਏ ਨੇ। ਅੰਦਰ ਇੱਕ ਇਹ ਮੀਨਾਰ ਨੇ, ਇਹਦੇ ਚਾਰ ਮੀਨਾਰ ਨੇ ਔਰ ਚਾਰਾਂ ਮੀਨਾਰਾਂ ਤੋਂ ਦੱਸਿਆ ਜਾਂਦੇ ਨੇ ਕਿ ਉਸ ਵੇਲੇ ਕਿਉਂਕਿ ਇਹ ਬਹੁਤ ਮੈਦਾਨ ਹੁੰਦਾ ਸੀ ਔਰ ਦੂਰੋਂ ਉੱਪਰ ਚੜ੍ਹ ਕੇ ਦੇਖਿਆ ਜਾਂਦਾ ਸੀ ਕਿ ਕੋਈ ਆ ਰਿਹਾ ਹੈ ਜਾਂ ਇਨਵੇਡਰ ਤੇ ਨਹੀਂ ਆ ਰਿਹਾ, ਜਾਂ ਦੂਰ ਤੱਕ ਨਜ਼ਰ ਰੱਖਣ ਵਾਸਤੇ ਸਿਕਿਉਰਿਟੀ ਫੋਰਸਿਸ ਲਈ ਇਹ ਮੀਨਾਰੇ ਕੰਮ ਦਿੰਦੇ ਸੀਗੇ।
ਔਰ ਇਹ ਜਿਹੜੇ ਦਰਵਾਜ਼ੇ ਨੇ, ਉਸ ਵੇਲੇ ਦੀ ਮੁਗਲ ਆਰਕੀਟੈਕਟਸ ਦਾ ਇੱਕ ਬਹੁਤ ਸੋਹਣਾ ਨਮੂਨਾ ਹੈ। ਅਗਰ ਤੁਸੀਂ ਅੰਮ੍ਰਿਤਸਰ ਆਉਂਦੇ ਹੋ ਔਰ ਅੰਮ੍ਰਿਤਸਰ ਦੇ ਆਸ-ਪਾਸ ਜਗ੍ਹਾ ਤੇ ਜਾਣਾ ਚਾਹੁੰਦੇ ਹੋ, ਉਹਦੇ ਵਿੱਚ ਸਰਾਏ ਅਮਾਨਤ ਖਾਂ ਮੈਂ ਸਮਝਦਾ ਕਿ ਤੁਹਾਡੀ ਇੱਕ ਲਿਸਟ ਵਿੱਚ ਹੋਣਾ ਚਾਹੀਦਾ।